ਜੀ ਬਾਈ, ਕੀ ਹਾਲ ਚਾਲ ਜੀ? Welcome back to my YouTube channel. ਉਮੀਦ ਕਰਦਾ ਠੀਕ ਠਾਕ ਹੋਵਾਂਗੇ। Kabootar ਕਬਾਤਰ ਸਾਰੇ ਬਾਈਆਂ ਦੇ ਹੋਣਗੇ ਘੈਂਟ ਜੀ। ਤੇ ਆਜੋ, ਅੱਜ ਤੜਕੇ ਤੜਕੇ ਛੱਡ ਦਈਏ ਕੁੱਕੜ ਆਪਣੇ। ਆਓ ਆਓ, ਚਲੋ ਬਾਹਰ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ, ਬਾਹਰ ਨੂੰ ਭਾਜੋ ਬਾਹਰ ਨੂੰ, ਚਲੋ ਬਾਹਰ। ਲਓ ਜੀ, ਗਏ ਬਾਹਰ ਇਹ ਤਾਂ। ਤੇ ਹੁਣ ਲਾ ਦਈਏ ਖੁੱਡੇ ਦਾ ਗੇਟ। ਲਓ ਜੀ, ਬਾਕੀ ਰਾਤ ਮੈਂ ਨਾ ਨਵੇਂ Kabootar ਲਿਆਂਦੇ ਸੀਗੇ ਤੇ ਉਹ ਵੀ ਵਿਖਾਉਣੇ ਆ ਜੀ, ਠੀਕ ਹੈ ਚੋਬਰੋ। ਤੇ ਯਾਰ ਇੱਕ Kabootar ਆਪਾਂ ਗਲਤੀ ਨਾਲ ਹੋਰ ਲਿਆਂਦਾ, ਲਿਆਉਣਾ ਹੋਰ ਸੀਗਾ, ਉਹ ਵੀ ਦੱਸ ਦਿੰਨੇ ਆ। ਲਓ ਜੀ, ਕਰੋ ਦਰਸ਼ਨ ਪਹਿਲਾਂ ਤਾਂ Kabootar ਦੇ। ਮੋਜਾ Kabootar ਜੀ, ਕਿਵੇਂ ਦਾ ਦੱਸਿਓ ਕਮੈਂਟ ਕਰਕੇ। ਤੇ ਉਹ ਕਬੂਤਰੀ ਹੈ ਜੀ ਨਾਲ, ਆਹ ਕਬੂਤਰੀ ਦਿੱਤੀ ਮੈਨੂੰ। ਆਹ ਕਬੂਤਰੀ ਚਿੱਟੀਆਂ ਅੱਖਾਂ ਵਾਲੀ, ਪਰ ਆਹ ਨਹੀਂ ਮੈਂ ਲੈ ਕੇ ਆਉਣੀ ਸੀਗੀ। ਇਹ ਕਹਿੰਦਾ ਭੁਲੇਖਾ ਲੱਗ ਗਿਆ ਮੁੰਡਾ, ਕਹਿੰਦਾ ਆ ਵਾਪਸ ਕਰਕੇ ਆਪਾਂ ਲਿਆਉਣੀ ਆ ਆਪਣੀ ਪੁਰਾਣੀ ਕਬੂਤਰੀ ਉਹਦੇ ਕੋਲੇ ਆ। ਉਹ ਵੀ ਤੁਹਾਨੂੰ ਦੱਸਾਂਗੇ ਕੀ ਸਟੋਰੀ ਆ ਕਬੂਤਰੀ ਦੀ। ਤੇ ਬਾਕੀ ਬਈ ਉਹ ਬੱਚਾ ਵੀ ਆਪਾਂ ਫੜ ਲਿਆ ਸੀ ਕੱਲ, ਠੀਕ ਹੈ ਜੀ। ਤੇ ਠੰਡਾ ਮੌਸਮ ਹੈ ਤੇ ਠੰਡੇ ਮੌਸਮ ਕਰਕੇ Kabootar ਉਡਾ ਦਿੰਨੇ ਆਪਾਂ ਅੱਜ ਤੜਕੇ ਤੜਕੇ, ਜਿਹੜੇ ਤਿੰਨ ਉਡਾਉਣੇ ਹੁੰਨੇ ਆ, ਠੀਕ ਹੈ ਜੀ। ਤੇ ਬਾਕੀ ਯਾਰ ਜਿਹੜੀ ਦੀਪੂ ਬਾਈ ਕਬੂਤਰੀ ਦੇ ਕੇ ਗਿਆ ਸੀਗਾ, ਉਹ ਵੀ ਕਹਿੰਦਾ ਵਧੀਆ ਉੱਡਦੀ ਏ। ਉਹ ਤੁਸੀਂ ਦੱਸੋ ਉਡਾਈਏ ਜਾਂ ਨਾ ਉਡਾਈਏ। ਮੇਰੀ ਸਕੀਮ ਸੀ ਉਹਨੂੰ ਪਿੰਜਰੇ 'ਚ ਤਾੜ ਕੇ Kabootar ਨਾਲ ਜੋੜੀ ਲਵਾਉਣ ਦੀ, ਖੱਟੀਆਂ ਅੱਖਾਂ ਵਾਲੇ ਨਾਲ। ਤੇ ਬਾਕੀ ਯਾਰ ਆਪਣੇ Kabootar ਵੀ ਢਿੱਲੇ ਜਿਹੇ ਲੱਗਦੇ ਆ ਮੈਨੂੰ ਅੱਧੇ ਕੁ, ਜਿਵੇਂ ਬਿਮਾਰ ਜੇ ਹੋਣ, ਸੁਸਤ ਜੇ। ਤੇ ਬਾਕੀ ਆਪਾਂ ਚੱਲਦੇ ਅੰਦਰ ਤੇ ਉਡਾ ਦਈਏ ਖੁੱਡੇ ਚੋਂ ਕੱਢ ਕੇ। ਆ ਬੱਚਾ ਹੀ ਰਹਿ ਗਿਆ ਸੀਗਾ, ਬਾਕੀ ਦੋ ਤਾਂ ਮੈਂ ਉਡਾ ਤੇ, ਠੀਕ ਹੈ ਚੋਬਰੋ। ਐ ਖੁੱਡੇ 'ਚ ਓਹਲੇ ਦੇ ਤੇ ਇਹ ਵੀ ਗਿਆ, ਥੋੜਾ ਜਿਹਾ ਗਲਤ ਤਰੀਕੇ ਨਾਲ ਓਹਲਾ ਦਿੱਤਾ, ਕੋਈ ਚੱਕਰ ਨਹੀਂ। ਤੇ ਬਾਕੀ ਬਈ ਹੁਣ ਆਪਾਂ ਜਿਹੜੀ ਜੋੜੀ ਲਵਾਉਣੀ ਉਹ ਲੈ ਕੇ ਚੱਲਦੇ ਆ। ਤੇ ਆਹ Kabootar ਦਾ ਕਰੋ ਸ਼ੌਂਕ ਜੀ, ਜਿਹੜਾ ਕੱਲ ਲਿਆਂਦਾ, ਦੱਸਿਓ ਕਿਵੇਂ ਆ। ਲਓ ਜੀ, ਆ ਇਹਨਾਂ ਦੋਨਾਂ ਦੀ ਜੋੜੀ ਲਵਾ ਦਈਏ ਜਾਂ ਨਾ ਲਵਾਈਏ, ਤੁਸੀਂ ਕਮੈਂਟ ਕਰਕੇ ਦੱਸਿਓ। ਆਹ ਕਬੂਤਰੀ ਹੈ ਜੀ ਤੇ ਆਹ ਖੱਟੀਆਂ ਅੱਖਾਂ ਵਾਲਾ Kabootar ਆ, ਜਿਹਦੀ ਸ਼ਾਖੀ ਕਬੂਤਰੀ ਟੱਪ ਗਈ ਸੀ। ਬਾਕੀ ਵੇਖੋ ਜੇ ਇਹਦੇ ਨਾਲ ਫੁੜਕਦਾ Kabootar ਠੀਕ ਹੈ, ਨਹੀਂ ਤਾਂ ਜਿਹੜਾ ਨਵਾਂ Kabootar ਲਿਆਂਦਾ ਉਹ ਲਾ ਦਾਂਗੇ। ਬਾਕੀ ਜਿਹੜੀ ਨਵੀਂ ਕਬੂਤਰੀ ਲਿਆਉਣੀ ਆ ਜਾਂ ਉਹਦੇ ਨਾਲ ਉਹ ਲਾ ਦਾਂਗੇ, ਉਹ ਵੀ ਕਬੂਤਰੀ ਫੁੱਲ ਵਧੀਆ ਚੋਬਰੋ, ਠੀਕ ਹੈ। ਤੇ ਬਾਕੀ ਕਰਦੇ ਆ ਸਕੀਮ, ਦੱਸਦੇ ਆ। ਤੇ ਇਹਨਾਂ ਨੂੰ ਪਿੰਜਰੇ 'ਚ ਹੀ ਰੱਖ ਦਿੰਦੇ ਆ, ਚੱਲ ਇਹਨਾਂ ਦੀ ਜੋੜੀ ਲਵਾ ਦਿੰਦੇ ਆ। ਇੱਥੇ ਤਾਂ ਬਾਹਰ ਆਉਣ ਦੀ ਚੱਸ ਕਰਦੇ ਆ ਇਹ। ਇਹਨੂੰ ਰੱਖੀਏ ਖੁੱਡੇ ਦੇ ਉੱਪਰ ਆਪਾਂ ਜਮਾਂ ਸਾਹਮਣੇ, ਇੱਧਰਲੀ ਸਾਈਡ ਇੱਥੇ, ਠੀਕ ਆ ਜੀ। ਤੜਕੇ ਤੜਕੇ ਨਾ ਆ ਘਾਹ ਜਿਹਾ ਪੱਟਣ ਲੱਗਿਆ ਸੀ ਤੇ ਯਾਰ ਇੰਨਾ ਕੁ ਪੱਟਿਆ ਤੇ ਆ ਰਹਿ ਗਿਆ। ਇਹ ਹੁਣ ਇਕੱਠਾ ਜਿਹਾ ਕਰ ਦਈਏ, ਗੇਟ ਅੱਗੇ ਭੈੜਾ ਜਿਹਾ ਲੱਗਦਾ, ਇਕੱਠਾ ਕਰਕੇ ਉਹ ਉੱਥੇ ਸੁੱਟ ਦਈਏ। ਮੁੜ ਕੇ ਜਦੋਂ ਹੁਣ ਮੱਛਰ, ਪਹਿਲਾਂ ਸਾਡੇ ਮੱਛਰ ਨਹੀਂ ਹੁੰਦੇ ਸੀਗੇ ਤੇ ਹੁਣ ਝੋਨਾ ਹੋ ਗਿਆ ਕੋਲੇ ਆਪਣੇ ਘਰ ਦੇ, ਤਾਂ ਕਰਕੇ ਮੱਛਰ ਹੀ ਮੱਛਰ ਹੋ ਗਏ ਜੀ, ਕਿਉਂਕਿ ਪਾਣੀ ਵਾਲੀ ਥਾਂ ਤੇ ਤੁਹਾਨੂੰ ਪਤਾ ਮੱਛਰੀ ਜੀ ਜ਼ਿਆਦਾ ਹੁੰਦੀ ਆ। ਤੇ Kabootar ਆਪਾਂ ਛੱਡੇ ਸੀਗੇ।
ਲਓ ਜੀ, ਹੁਣ ਆਏ ਸੀ ਕੋਠੇ ਤੇ ਆਪਾਂ ਛਤਰੀ ਛੁਤਰੀ ਲਾਉਣ, ਕਿਉਂਕਿ ਛਤਰੀ ਤਾਂ ਆਪਣੀ ਲਾਹ ਕੇ ਰੱਖੀ ਪਈ ਆ ਜੀ। ਤੇ ਇੱਕ ਕਬੂਤਰੀ ਤਾਂ ਥੋੜਾ ਟਾਈਮ ਹੀ ਉੱਡੀ ਆ, ਉਹ ਜਾ ਕੇ ਬਹਿ ਗਈ ਕੋਠੀ ਤੇ। ਤੇ ਬਾਕੀ ਦੋ Kabootar ਫਿਰਦੇ ਆ ਜੀ, ਉਹਨਾਂ ਨੂੰ 2 ਘੰਟੇ ਹੋਣ ਵਾਲੇ ਆ। ਤੇ ਮੈਂ ਸੋਚਿਆ ਯਾਰ ਹੁਣ ਛਤਰੀ ਜੀ ਲਾ ਦਈਏ ਆਪਾਂ, ਤੇ ਮੈਂ ਥੋੜੇ ਨਿੱਕੇ ਮੋਟੇ ਕੰਮ ਧੰਦੇ ਜਿਹੇ ਨਿਬੇੜ ਤੇ। ਬਾਕੀ ਯਾਰ ਅੱਜ ਖੁਸ਼ਖਬਰੀ ਵੀ ਆਉਣ ਵਾਲੀ ਆ, ਅੱਜ ਜਾਂ ਸਵੇਰ ਤੱਕ ਮੈਨੂੰ ਲੱਗ ਰਿਹਾ ਵੀ ਆਪਣੀ ਇੱਕ ਜੋੜੀ ਨੇ ਆਂਡੇ ਲਾਹ ਦੇਣੇ ਆ ਅੱਜ ਜਾਂ ਸਵੇਰੇ। ਠੀਕ ਹੈ ਚੋਬਰੋ, ਫਿਲਹਾਲ ਪਹਿਲਾਂ ਛਤਰੀ ਲਾਉਣੇ ਆ, ਫਿਰ ਵਿਖਾਉਣੇ ਆ ਥੱਲੇ ਚੱਲ ਕੇ ਜੀ। ਲਓ ਜੀ, ਬੜੀ ਮੁਸ਼ੱਕਤ ਤੋਂ ਬਾਅਦ, ਬੜੀ ਸਖਤ ਮਿਹਨਤ ਕਰਨ ਤੋਂ ਬਾਅਦ ਕੁਰਸੀ ਲਿਆ ਕੇ ਰੱਖ ਕੇ ਫਿਰ ਛਤਰੀ ਲਾਈ ਆ ਬੜੀ ਔਖੀ ਜੀ, ਕਿਉਂਕਿ ਛਤਰੀ ਲਾਉਂਦਾ ਸੀ ਇੱਕ ਹੱਥ ਨਾਲ ਬੰਨ੍ਹਦਾ ਸੀ ਤੇ ਦੂਜੇ ਹੱਥ ਨਾਲ ਮਤਲਬ ਉੱਲਰ ਜਾਂਦੀ ਸੀ, ਉਹਨਾਂ ਨੂੰ ਛਤਰੀ ਘੁੰਮ ਜਾਂਦੀ ਸੀ ਹੱਥ 'ਚੋਂ। ਬਹੁਤ ਮਿਹਨਤ ਕੀਤੀ, ਬਾਹਾਂ ਦੁਖਣ ਲੱਗ ਗਈਆਂ ਜੀ। ਤੇ ਚੱਲਦੇ ਆ ਥੱਲੇ, ਫਿਲਹਾਲ Kabootar ਆਪਣੇ ਦੋ ਉੱਡਦੇ ਫਿਰਦੇ ਆ ਤੇ ਕਬੂਤਰੀ ਬਹਿ ਗਈ, ਉਹ ਕਮਜ਼ੋਰੀ ਜੀ ਆ ਯਾਰ, ਉਹਨਾਂ ਨਾਲ ਛੋਲੇ ਛੁਲੇ ਦੇਣ ਵਾਲੇ ਆ, ਬਾਹਲੀ ਕਮਜ਼ੋਰੀ ਕਬੂਤਰੀ, ਉਹ ਐਵੇਂ ਹੀ ਉਡਾ ਦਿੰਨੇ ਆਪਾਂ। ਲਓ ਜੀ, ਹੁਣ ਵਿਖਾਉਣੇ ਆ ਤੁਹਾਨੂੰ ਖੁਸ਼ਖਬਰੀ। ਸ਼ਾਇਦ ਤੱਕ ਤਾਂ ਕਬੂਤਰੀ ਬੈਠੀ ਹੋਵੇ ਆਲਣੇ 'ਚ, ਪਹਿਲਾਂ ਮੈਂ ਵੇਖ ਕੇ ਗਿਆ ਸੀ, ਉੱਤਾਂ ਨਹੀਂ ਬੈਠੀ ਸੀ, ਤੇ ਮੇਰੇ ਖਿਆਲ 'ਚ ਬੈਠੀ ਹੁਣ ਵੀ ਹੈ, ਹੁਣ ਵੀ ਬੈਠੀ ਹੈ ਜੀ। ਖੁਸ਼ਖਬਰੀ ਆਉਣ ਵਾਲੀ ਹੈ ਚੋਬਰੋ, ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਤੇ ਖੁਸ਼ਖਬਰੀ ਬਸ ਮੈਨੂੰ ਲੱਗਦਾ ਵੀ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਆ ਹੀ ਜਾਊਗੀ ਜੀ। ਤੇ ਲਓ ਜੀ, ਕਬੂਤਰੀ ਉੱਠ ਵੀ ਪਈ, ਚਲੋ ਕੋਈ ਨਾ, ਬਹਿ ਜੂਗੀ ਦੁਬਾਰੇ, ਅੱਗੇ ਵੀ ਬੈਠੀ ਸੀ। ਠੀਕ ਹੈ ਚੋਬਰੋ। ਤੇ ਬਾਕੀ ਜੀ Kabootar ਆਪਣਾ ਐਂ ਜਮਾਂ ਫਿੱਟ ਨੇ ਗਿੱਟ ਨੇ। ਤੇ ਬੱਚੇ ਨੂੰ ਆਪਾਂ ਛਤਰੀ ਤੇ ਬੰਨ੍ਹਣਾ ਸੀਗਾ ਜਿਹੜਾ ਜਮਾਂ ਹੀ ਛੋਟਾ ਜਿਹਾ ਹਜੇ। ਠੀਕ ਹੈ ਚੋਬਰੋ, ਕੀ ਕਰੀਏ ਜੀ, ਆਪਦੇ Kabootar ਤਾਂ ਬੱਚੇ ਨਹੀਂ ਕੱਢਦੇ, ਲੋਕਾਂ ਦੇ ਬੱਚੇ ਲਿਆਉਣੇ ਪੈਂਦੇ ਛੋਟੇ ਛੋਟੇ ਜੀ। ਆਪਦੇ ਵਾਲੇ ਤਾਂ ਕੋਈ ਵੀ ਆਵੇ ਅੰਡੇ ਨਹੀਂ ਲਾਉਂਦੇ। ਆ ਹੁਣ ਲਾਊਗੀ ਕੀ ਪਤਾ ਹਜੇ ਬਈ, ਵਧੀਆ ਲਾ ਲਏ, ਰੱਬ ਪਰਮਾਤਮਾ ਸੁੱਖ ਰੱਖੇ ਜੀ। ਤੇ ਬਾਕੀ ਆਪਣੇ Kabootar ਵੀ ਆਣ ਕੇ ਬਹਿ ਗਏ ਜੀ। ਫਿਲਹਾਲ 2-2.5 ਘੰਟੇ ਉੱਡਿਆ ਬਸ, ਜਿੰਨਾ ਵੀ ਉੱਡਿਆ ਠੀਕ ਹੀ ਉੱਡਿਆ। ਤੇ ਬਾਈ ਹੁਣ ਨਾ ਆਪਾਂ ਰੋਟੀ ਰੂਟੀ ਖਾ ਲਈਏ, ਫਿਰ ਕਰਦੇ ਆ ਵਲੌਗ ਜੀ। ਹੋ ਗਈ ਤੇ ਕੁੱਕੜੇ ਵੀ ਖੁੱਲੇ ਫਿਰਦੇ ਆ। ਤੇ ਆਪਾਂ ਵੀ ਜੀ ਹੁਣ ਪੱਠੇ ਪੁੱਠੇ ਵੱਢਦੇ ਆ। Kabootar ਮੈਂ ਛਤਰੀ ਤੋਂ ਲਾਹ ਤੇ ਸੀਗੇ ਤੇ ਛਤਰੀ ਵੀ ਟੇਢੀ ਕਰਕੇ ਰੱਖੀ ਪਈ ਆ। Kabootar ਯਾਰ ਸ਼ਾਮ ਤੱਕ ਰਾਤ ਨੂੰ ਅੰਡਾ ਲਾ ਦੇਵੇ, ਪਰ ਪੱਕਾ ਪਤਾ ਨਹੀਂ, ਕੁਝ ਕਹਿ ਵੀ ਨਹੀਂ ਸਕਦੇ ਤੇ ਕੁਝ ਕਰ ਵੀ ਨਹੀਂ ਸਕਦੇ ਚੋਬਰੋ ਇਸ ਸਿਲਸਿਲੇ 'ਚ ਆਪਾਂ। ਤੇ ਬਾਕੀ ਪੱਠੇ ਵੱਢਦੇ ਆ, ਪੱਠੇ ਵੱਢ ਕੇ ਕਰਦੇ ਆ। ਤੇ ਰਾਤ ਆਪਾਂ Kabootar ਲੈ ਕੇ ਗਏ ਸੀ ਜਿਹੜੇ ਬਾਈ ਕੋਲੋਂ, ਤੇ ਉਹਨੇ ਬਾਈ ਨੇ ਖੱਟੀਆਂ ਅੱਖਾਂ ਵਾਲੀ ਕਬੂਤਰੀ ਦੇਣੀ ਸੀਗੀ, ਆਪਾਂ ਨੂੰ ਦੇ ਤੀ ਚਿੱਟੀਆਂ ਅੱਖਾਂ ਵਾਲੀ ਕਬੂਤਰੀ। ਤੇ ਉਹ ਬਾਈ ਰਾਤ ਕਹਿੰਦਾ ਯਾਰ ਭੁਲੇਖੇ ਨਾਲ ਦੇਤੀ, ਤੇ ਕਿਉਂਕਿ ਹਨੇਰਾ ਸੀਗਾ ਤੇ ਹਨੇਰੇ 'ਚ ਵਾਧੂ ਘਾਟੂ ਹੋ ਜਾਂਦਾ ਕੰਮ ਸਾਡੇ ਤੋਂ, ਤਾਂ ਕਰਕੇ ਫਿਰ ਅਸੀਂ ਆ ਕਬੂਤਰੀ ਬਾਈ ਨੂੰ ਪੁੱਠੀ ਕਰਨ ਆਏ ਸੀ। ਮੈਂ ਤਾਂ ਅਮਨੀਤ, ਕਿਵੇਂ ਆ?
ਵਧੀਆ।
ਇਹ ਹੁਣ ਅਸੀਂ ਨਾ ਵੀ ਆਪਦੇ ਪਿੰਡ ਦਾ ਵਿਊ ਚੈੱਕ ਕਰਦੇ ਫਿਰਦੇ ਸੀਗੇ, ਉਹੀ ਗੇੜੇ ਜਿਹੇ ਕੱਢਦੇ ਫਿਰਦੇ ਸੀ। ਤੇ ਚੱਲਦੇ ਆ ਘਰੇ, ਕਬੂਤਰੀ ਵਾਪਸ ਦੇ ਕੇ ਆਉਣੇ ਆ ਪਹਿਲਾਂ ਤਾਂ ਬਾਈ ਨੂੰ।
ਆਈ ਆਈ ਖਾਂ।
ਲਓ ਜੀ, ਫਿਰ ਮੈਂ ਕਬੂਤਰੀ ਰੱਖ ਆਇਆ ਵਾਂ।
ਕੀ ਰੱਖਣੀ ਆਉਂਦੀ, ਫੜੀ ਲਿਆਈ।
ਨਾ ਨਾ, ਮੈਂ ਕਬੂਤਰੀ ਰੱਖ ਆਇਆ ਵਾਂ ਜੀ।
ਫੜੀ ਲਿਆਈ ਆ।
ਲਓ ਜੀ, ਪਿੰਡੋਂ ਆ ਗਏ ਤੇ ਹੁਣ ਇਹ ਮੁੰਡਾ ਜਿੱਦ ਕਰੀ ਜਾਂਦਾ ਵੀ ਘਰੇ ਲੈ ਕੇ ਜਾਣਾ, ਫੇਰ ਆਵਾਂਗੇ ਡਿਨਰ ਤੇ, ਤੂੰ ਜਾ ਕੇ ਨਾ।
ਡਿਨਰ ਦੀ ਫਰਮਾਇਸ਼ ਕਰੀ ਜਾਂਦਾ ਸੀ ਬਾਈ ਆਪਣਾ, ਕਹਿੰਦਾ ਸਟਾਰਟਰ ਘਰੇ ਫੜਾ ਕੇ ਆ, ਕਿਉਂਕਿ ਅੱਗੇ ਤੂੰ ਮੋਟਰਸਾਈਕਲ ਦੀ ਟੈਂਕੀ ਤੇ ਰੱਖ ਕੇ ਲੈ ਜਾਂਦਾ ਬਾਈ, ਹੈਂ। ਤੇ ਆਪਾਂ ਕਬੂਤਰੀ ਲੈ ਕੇ ਜੀ ਘਰੇ ਆ ਚੁੱਕੇ ਆ ਤੇ ਪਤਾ ਨਹੀਂ ਲੱਗਦਾ ਪਿਆ ਕੀ ਭਕਾਈ ਮਰੀ ਜਾਂਦੇ ਆ। ਕਬੂਤਰੀ ਛੱਡੀ ਹੈ ਖੁੱਡੇ 'ਚ। ਇਹ ਆਪਣੀ ਪੁਰਾਣੀ ਕਬੂਤਰੀ ਹੈ ਜੀ, ਲਗਭਗ ਪੌਣੇ ਸਾਲ ਦੇ ਨੇੜੇ ਹੋ ਗਿਆ, ਕਿਸੇ ਬੰਦੇ ਨੇ ਫੜ ਲਈ ਸੀ ਤੇ ਹੁਣ ਕਢਾਈ ਹੈ ਬੜੀ ਔਖੀ ਆਪਾਂ। ਠੀਕ ਹੈ ਚੋਬਰੋ, ਜੋ ਕਿ ਇਸਕੇ ਅੰਦਰ ਹੈ, ਤੇ ਜਾ ਕੇ ਆਪਾਂ ਖੁੱਡੇ 'ਚ ਛੱਡਦੇ ਹਾਂ ਜੀ। ਤੇ ਇਹ ਕਬੂਤਰੀ ਆਪਣੇ ਕੋਲ ਛੋਟੀ ਜਿਹੀ ਸੀ, ਹੁਣ ਹੋ ਚੁੱਕੀ ਹੈ ਵੱਡੀ ਸਾਰੀ। ਕਬੂਤਰੀ ਆ ਸੀ ਬਈ, ਜਿਹੜੀ ਪੁਰਾਣੀ ਕਬੂਤਰੀ ਸੀ, ਬਹੁਤ ਟਾਈਮਾਂ ਦੀ ਉੱਡੀ ਆਪਣੇ ਕੋਲੇ ਤੇ ਕਰਦੇ ਕਰਾਉਂਦੇ ਲੈ ਹੀ ਜਾਂਦੀ ਆਪਾਂ ਪੁੱਠੀ ਵਾਪਸ। ਲਓ ਜੀ, ਆਉਂਦੇ ਸਾਰ ਹੀ ਸ਼ਗਨ ਪਾਤਾ ਕਬੂਤਰੀ ਨੇ। ਆਹ ਕਬੂਤਰੀ ਹੈ ਜੀ, ਕਰੋ ਚੈੱਕ ਕਬੂਤਰੀ। ਤੇ ਉਹ ਆਪਣੇ ਵਾਲੀ ਕਬੂਤਰੀ ਬਈ ਆਂਡਾ ਲਾਉਣ ਵਾਲੀ ਜੇ, ਕਬੂਤਰ ਵਾਰੀ ਵਾਰੀ ਧਾਕਿਆਂ ਨੂੰ ਆਲਣੇ ਚ ਲਈ ਜਾਂਦਾ। ਬਸ ਖੁਸ਼ਖਬਰੀ ਆਉਣ ਵਾਲੀ ਹੈ ਜੀ ਕਾਫੀ ਆਉਣ ਵਾਲੇ ਟਾਈਮਾਂ 'ਚ ਜੀ। ਠੀਕ ਹੈ ਚੋਬਰੋ। ਤੇ ਬਾਕੀ ਜੀ ਹੁਣ ਕਬੂਤਰੀ ਕਬੂਤਰ ਹੋ ਗਏ, ਵਾਹਿਗੁਰੂ ਰੱਖੇ ਸੁੱਖ, ਬਸ ਐਵੇਂ ਹੀ ਵੱਧਦੇ ਜਾਣ ਤੇ ਖੁੱਡਾ ਆਪਾਂ ਨਵਾਂ ਪਾਉਂਦੇ ਰਹੀਏ।